ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਮਾਨਯੋਗ DGP Punjab Shri Gaurav Yadav ji, DIG Firozpur range Shri Harmanveer Singh Gill, SSP Fazilka Shri Gurmeet Singh ji, ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਸਾਡੇ SHO ਸਦਰ ਫਾਜ਼ਿਲਕਾ, ਸਦਰ ਜਲਾਲਾਬਾਦ ਨੇ, ਇਹਨਾਂ ਨੇ ਜਿਹੜੀ ਦੌਰਾਨੇ ਗਸ਼ਤ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੋਂ ਆਪਣੇ ਇੱਕ ਮੋਟਰਸਾਈਕਲ ਨੂੰ ਕਾਬੂ ਕੀਤਾ ਜੋ ਜਲਾਲਾਬਾਦ ਤਰਫੋਂ ਆ ਰਿਹਾ ਸੀ।
ਜੀ।
ਦੋ ਜਣੇ ਸੀ ਮੋਟਰਸਾਈਕਲ ਤੇ, ਜੋ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪਿੱਛੇ ਨੂੰ ਮੁੜਨ ਦਾ, ਭਜਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਰੋਕ ਕੇ ਚੈੱਕ ਕੀਤਾ, ਉਹਨਾਂ ਕੋਲੋਂ 1 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਸਰ, ਪਹਿਲਾਂ ਜਾਣਕਾਰੀ ਮਿਲੀ ਸੀ?
ਹਾਂਜੀ।
ਪਹਿਲਾਂ ਜਾਣਕਾਰੀ ਮਿਲੀ ਸੀ?
ਇਨਫੋਰਮੇਸ਼ਨ ਸੀ ਕਿ
ਨਹੀਂ, ਦੌਰਾਨੇ ਗਸ਼ਤ ਸੀ ਇਹ।
ਦੌਰਾਨੇ ਗਸ਼ਤ।
ਹਾਂਜੀ।
ਤੇ ਸਰ, ਕਿੱਥੋਂ ਦੇ ਆ ਲੋਕ ਜਿਹੜੇ ਕਾਬੂ ਕੀਤੇ ਗਏ?
ਇਹ ਸੋਹਣਾ ਪਿੰਡ, ਸੋਹਣਾ ਸਾਦੜ, ਸਦਰ ਕੀ ਪੈਂਦੇ ਪਿੰਡ ਹੈ, ਸੋਹਣਾ ਸਾਦੜ ਦੇ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਜੀ।
ਹਾਂਜੀ।
ਕੋਈ ਪੁਰਾਣਾ ਇਹਨਾਂ ਦਾ ਰਿਕਾਰਡ ਹੈਗਾ, ਕ੍ਰਿਮੀਨਲ ਰਿਕਾਰਡ ਵਗੈਰਾ ਕਿ ਨਹੀਂ?
ਫਿਰ ਉਹ ਇਨਵੈਸਟੀਗੇਸ਼ਨ ਆਊਗੀ ਗੱਲ ਇਹ, ਪਹਿਲਾਂ ਕੋਈ ਨਹੀਂ ਮੇਰੇ ਕੋਲ ਪਰਚਾ ਨਹੀਂ ਕਰਨਾ।
ਕਿਸ ਤਰ੍ਹਾਂ ਦਾ ਮਾਮਲਾ ਜਿਹੜਾ ਹੁਣ ਫਿਰ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਜੀ।
ਅੱਗੇ ਜੋ ਵੀ ਹੋਊਗਾ ਤਫਤੀਸ਼ ਦੇ ਦੌਰਾਨ ਉਹਨੂੰ ਸਾਹਮਣੇ ਲਿਆਂਦਾ ਜਾਵੇ।
ਜੀ, ਇਹ ਸਰ ਕਿੰਨੇ ਲੋਕ ਸੀਗੇ?
ਇਹ ਦੋ ਜਾਣੇ ਸੀ, ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਪਤਾ ਲੱਗਾ ਹੋਰ ਵੀ ਸੀ ਨਾਲ ਕੋਈ?
ਨਹੀਂ, ਹੋਰ ਨਹੀਂ ਸੀ, ਦੋਨੋਂ ਹੀ ਸੀ ਮੋਟਰਸਾਈਕਲ।
ਸਰ, ਇਹ ਹੈਰੋਇਨ ਦਾ ਸੋਰਸ ਕੀ ਹੈ, ਮੰਨਿਆ ਜਾ ਸਕਦਾ ਹੈ, ਕਿੱਥੋਂ ਆਈ ਹੈ?
Cross border.
Pakistan?
ਹਾਂਜੀ।
ਕ੍ਰਾਸ ਬਾਰਡਰ ਹੈ ਸਰ।
ਹਾਂਜੀ।
ਕਿਹੜਾ ਵਹੀਕਲ ਦਾ ਮਤਲਬ ਵਰਤਿਆ ਗਿਆ ਜੀ?
ਇਹ ਮੋਟਰਸਾਈਕਲ।
ਮੋਟਰਸਾਈਕਲ।
ਹਾਂਜੀ।
ਤੇ ਇਹ ਕਾਬੂ ਕੀਤੇ ਹੋਏ ਆ, ਪੁਲਿਸ ਦੀ ਹਿਰਾਸਤ ਵਿੱਚ ਆ ਦੋਵੇਂ ਆਰੋਪੀ?
ਹਾਂਜੀ।
ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ?
ਲੋਕਾਂ ਨੂੰ ਇਹੀ ਹੈ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਜੇ ਕੋਈ ਇਸ ਤਰ੍ਹਾਂ ਦੇ ਕੋਈ ਪਿੰਡਾਂ ਦੇ ਵਿੱਚ ਕੋਈ ਨਸ਼ੇ ਪ੍ਰਤੀ ਕੋਈ ਕੰਮ ਕਰਦੇ ਨੇ, ਸਾਨੂੰ ਉਹਨਾਂ ਵੱਧ ਤੋਂ ਵੱਧ ਜਾਣਕਾਰੀ ਦਿਓ ਤਾਂ ਕਿ ਇਹਨੂੰ ਆਪਾਂ ਜੜੋਂ ਪੁੱਟ ਸਕੀਏ, ਨਸ਼ੇ ਨੂੰ ਖਤਮ ਕਰ ਸਕੀਏ।